ਪਹਿਲਾਂ ਹੀ ਲਿਖ ਦਿਓ ਵੀ ਯਾਰ ਕੱਲ੍ਹ ਨੂੰ ਮੈਂ ਸਵੇਰੇ ਸਾਢੇ ਚਾਰ, ਰਾਤ ਨੂੰ ਸੌਣ ਲੱਗੇ ਲਿਖੋ ਵੀ ਯਾਰ ਮੈਂ ਸਵੇਰੇ ਤੜਕੇ ਚਾਰ, ਫਿਰ ਤੁਸੀਂ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਬਦਲਾਅ ਆਉਂਦਾ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੀ ਦਿਨ ਕਦੋਂ ਬਦਲ ਗਏ। ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਏ ਨੇ, ਸਕਸੈਸ ਹੋਏ ਨੇ, ਉਹਨਾਂ ਨੇ ਚੌਵੀ ਘੰਟੇ ਦੇ ਵਿੱਚ ਹੀ ਉਹਨਾਂ ਨੇ ਕੁਝ ਕੀਤਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਅਸੀਂ ਆਪਣੇ ਟਾਈਮ ਨੂੰ ਅਸੀਂ ਕਿਵੇਂ ਮੈਨੇਜ ਕਰੀਏ। ਦੇਖੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਨਾ, ਸਫਲ ਹੋਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣਾ ਜਿਹੜਾ ਟਾਈਮ ਆ ਉਹ ਤੁਹਾਨੂੰ ਮੈਨੇਜ ਕਰਨਾ ਆਉਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਆਪਣਾ ਟਾਈਮ ਮੈਨੇਜ ਨਹੀਂ ਕਰ ਸਕਦੇ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਹੋਰ ਲੋਕਾਂ ਨਾਲੋਂ ਅੱਗੇ ਨਹੀਂ ਨਿਕਲ ਸਕੋਗੇ, ਤੁਸੀਂ ਉਹਨਾਂ ਤੋਂ ਪਿੱਛੇ ਹੀ ਰਹੋਗੇ। ਦੇਖੋ, ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਨੇ ਨਾ, ਸਾਰਿਆਂ ਕੋਲ ਚੌਵੀ ਘੰਟੇ ਨੇ, ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ। ਕੁਦਰਤ ਨੇ ਹਰੇਕ ਇਨਸਾਨ ਨੂੰ ਚੌਵੀ ਘੰਟੇ ਦਿੱਤੇ ਨੇ। ਕੁਦਰਤ ਕਹਿੰਦੀ ਜੋ ਵੀ ਤੂੰ ਕੁਛ ਕਰਨਾ ਨਾ, ਤੂੰ ਚੌਵੀ ਘੰਟੇ ਦੇ ਵਿੱਚ ਕਰ ਲਾ। ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਏ ਨੇ, ਸਕਸੈਸ ਹੋਏ ਨੇ, ਉਹਨਾਂ ਨੇ ਚੌਵੀ ਘੰਟੇ ਦੇ ਵਿੱਚ ਹੀ ਉਹਨਾਂ ਨੇ ਕੁਛ ਕੀਤਾ ਵਾ, ਉਹਨਾਂ ਨੇ ਚੌਵੀ ਘੰਟੇ ਦੇ ਵਿੱਚ ਹੀ ਕੁਝ ਵੱਖਰਾ ਕਰਕੇ ਦਿਖਾਇਆ ਵਾ। ਹੁਣ ਤੁਸੀਂ ਇਹ ਦੇਖੋ ਵੀ ਤੁਹਾਡੇ ਕੋਲ ਵੀ ਚੌਵੀ ਘੰਟੇ ਆ, ਅਸੀਂ ਚੌਵੀ ਘੰਟੇ ਦੇ ਵਿੱਚ ਅਸੀਂ ਕੀ ਵੱਖਰਾ ਕਰ ਸਕਦੇ ਹਾਂ, ਅਸੀਂ ਅਸੀਂ ਆਪਣੇ ਟਾਈਮ ਨੂੰ ਕਿਵੇਂ ਮੈਨੇਜ ਕਰ ਸਕਦੇ ਹਾਂ ਅਸੀਂ। ਕਿਉਂਕਿ ਮੈਂ ਨਾ ਬਹੁਤ ਸਾਰੇ ਲੋਕ ਇਹੋ ਜਿਹੇ ਦੇਖੇ ਨੇ, ਜਦੋਂ ਮਤਲਬ ਮੰਨ ਕੇ ਚੱਲੋ ਉਹ ਕਿਸੇ ਯਾਰ ਦੋਸਤ ਕੋਲ ਚੱਲ ਗਏ ਜਾਂ ਕਿਸੇ ਸਹੇਲੀ ਕੋਲ ਚੱਲ ਗਈ, ਤਾਂ ਉਹ ਕੀ ਕਰਦੇ ਨੇ, ਵੀਹ ਵੀਹ ਮਿੰਟ, ਪੱਚੀ ਪੱਚੀ ਮਿੰਟ, ਘੰਟਾ ਘੰਟਾ, ਦੋ ਦੋ ਘੰਟੇ ਉੱਥੇ ਹੀ ਬੈਠੇ ਰਹਿੰਦੇ ਨੇ, ਉੱਥੋਂ ਉੱਠਣ ਦਾ ਨਾਮ ਹੀ ਨਹੀਂ ਲੈਂਦੇ ਹੈਗੇ। ਉਹ ਦੋ ਘੰਟੇ ਜੇ ਤੁਸੀਂ ਇੱਕ ਥਾਂ ਦੇ ਉੱਤੇ ਬੈਠ ਕੇ ਫਾਲਤੂ ਦੀਆਂ ਗੱਲਾਂ ਕਰੀ ਗਏ, ਤਾਂ ਮੰਨ ਕੇ ਚੱਲੋ ਚੌਵੀ ਘੰਟੇ ਦੇ ਵਿੱਚੋਂ ਤੁਹਾਡੇ ਦੋ ਘੰਟੇ ਤਾਂ ਚਲੇ ਗਏ, ਪਿੱਛੇ ਰਹਿ ਗਏ ਬਾਈ ਘੰਟੇ, ਤੇ ਦਸ ਘੰਟੇ ਤੁਸੀਂ ਸੋਵੋਗੇ ਵੀ ਜੀ। ਦਸ ਘੰਟੇ ਤੁਸੀਂ ਸੋਵੋਗੇ ਤੇ ਦੋ ਘੰਟੇ ਤੁਸੀਂ ਉੱਥੇ ਖੜ ਕੇ ਤੁਸੀਂ ਖਰਾਬ ਕਰਤੇ, ਬਾਰਾਂ ਘੰਟੇ ਤਾਂ ਤੁਹਾਡੇ ਗਏ, ਤਾਂ ਪਿੱਛੇ ਰਹਿ ਗਏ ਬਾਰਾਂ ਘੰਟੇ। ਹੁਣ ਬਾਰਾਂ ਘੰਟੇ ਦੇ ਵਿੱਚ ਤੁਸੀਂ ਆਫਿਸ ਵੀ ਜਾਣਾ ਹੁੰਦਾ, ਜੋਬ ਤੇ ਵੀ ਜਾਣਾ ਹੁੰਦਾ ਵਾ, ਤਾਂ ਮੰਨ ਕੇ ਚਲੋ ਅਠਾਰਾਂ ਉੱਨੀ ਘੰਟੇ ਤੁਹਾਡੇ ਇੱਦਾਂ ਨਿਕਲ ਜਾਂਦੇ ਆ। ਤੇ ਜਿਹੜੇ ਪੰਜ ਛੇ ਘੰਟੇ ਤੁਸੀਂ ਉਹ ਕਿਵੇਂ ਮੈਨੇਜ ਕਰਨੇ ਆ? ਦੋ ਦੋ ਘੰਟੇ ਤਾਂ ਤੁਸੀਂ ਫੋਨ ਦੇ ਵਿੱਚ ਰੀਲਾਂ ਦੇਖਣ ਤੇ ਲਾ ਦਿੰਦੇ ਹੋ ਜਾਂ ਕੁਛ ਕਰਦੇ ਰਹਿੰਦੇ ਹੋ, ਸਾਰਾ ਸਮਾਂ ਤੁਸੀਂ ਉੱਧਰ ਖਰਾਬ ਕਰ ਲੈਂਦੇ ਹੋ। ਸੋ ਇਸ ਕਰਕੇ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਵਧਣਾ ਵਾ, ਕੁਛ ਕਰਨਾ ਵਾ ਨਾ, ਤਾਂ ਤੁਹਾਨੂੰ ਲੋਕਾਂ ਨਾਲੋਂ ਕੁਝ ਵੱਖਰਾ ਕਰਨਾ ਪਊਗਾ। ਜੇ ਤੁਸੀਂ ਕੁਝ ਵੱਖਰਾ ਕਰੋਗੇ ਲੋਕਾਂ ਨਾਲੋਂ, ਤਾਂ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧੋਗੇ, ਤਾਂ ਹੀ ਤੁਸੀਂ ਲੋਕਾਂ ਨਾਲੋਂ ਅੱਗੇ ਜਾ ਸਕੋਗੇ ਤੁਸੀਂ। ਤੇ ਜੋ ਤੁਸੀਂ ਚਾਹੁੰਦੇ ਹੋ, ਜੋ ਤੁਹਾਡਾ ਗੋਲ ਆ, ਜੋ ਤੁਹਾਡਾ ਏਮ ਆ, ਤਾਂ ਹੀ ਤੁਸੀਂ ਉਸ ਗੋਲ ਤੱਕ ਤੁਸੀਂ ਪਹੁੰਚੋਗੇ। ਸੋ ਤੁਸੀਂ ਕੀ ਕਰੋ, ਤੁਸੀਂ ਨਾ ਇੱਕ ਆਪਣੀ ਡਾਇਰੀ ਲਾਓ, ਡਾਇਰੀ ਲਾ ਲਓ, ਉਹਦੇ ਉੱਤੇ ਆਪਣਾ ਟਾਈਮ management ਲਿਖ ਲਓ। ਉਹਦੇ ਤੇ ਲਿਖੋ ਵੀ ਮੈਂ ਕਿੰਨੇ ਵਜੇ ਸੌਣਾ ਵਾ, ਕਿੰਨੇ ਵਜੇ ਉੱਠਣਾ ਵਾ, ਵੀ ਮੇਰਾ ਕੀ ਕੰਮ ਆ, ਕੀ ਨਹੀਂ ਕੰਮ ਹੈਗਾ, ਕੱਲ੍ਹ ਨੂੰ ਮੈਂ ਕਿਹਨੂੰ ਮਿਲਣਾ ਵਾ, ਕਿਹਨੂੰ ਨਹੀਂ ਮਿਲਣਾ ਵਾ। ਜੇ ਮੈਂ ਕਿਸੇ ਨੂੰ ਮਿਲਣਾ ਤਾਂ ਮੈਂ ਉਹਦੇ ਕੋਲ ਵੀਹ ਪੱਚੀ ਮਿੰਟ ਹੀ ਲਾਉਣੇ, ਵੀਹ ਪੱਚੀ ਮਿੰਟ ਤੋਂ ਵੱਧ ਨਹੀਂ ਲਾਉਣਾ ਹੈਗਾ। ਵੀ ਮੈਂ ਇੰਨੀ ਦੇਰ ਕੰਮ ਕਰਨਾ ਵਾ, ਇਹ ਤੋਂ ਵੱਧ ਮੈਂ ਕੰਮ ਨਹੀਂ ਕਰਨਾ ਹੈਗਾ। ਜੇ ਮੈਂ ਕਿਤੇ ਗਿਆ ਤਾਂ ਮੈਂ ਇੰਨੀ ਦੇਰ ਲਈ ਜਾਣਾ ਵਾ, ਇੰਨ ਤੋਂ ਜ਼ਿਆਦਾ ਟਾਈਮ ਮੈਂ ਉੱਥੇ ਖਰਾਬ ਨਹੀਂ ਕਰਨਾ ਹੈਗਾ। ਉਹ ਕੱਲੀ ਕੱਲੀ ਚੀਜ਼ ਲਿਖੋ। ਰਾਤ ਨੂੰ ਸੌਣ ਤੋਂ ਪਹਿਲਾਂ ਨਾ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਉਣ ਵਾਲੇ ਕੱਲ੍ਹ ਬਾਰੇ ਲਿਖ ਦਿਓ, ਪਹਿਲਾਂ ਹੀ ਲਿਖ ਦਿਓ ਵੀ ਯਾਰ ਕੱਲ੍ਹ ਨੂੰ ਮੈਂ ਸਵੇਰੇ ਸਾਢੇ ਚਾਰ ਵਜੇ ਉੱਠਾਂਗਾ, ਮੈਂ ਚਾਰ ਵਜੇ ਉੱਠਾਂਗਾ। ਕਈ ਮੇਰੇ ਭੈਣ ਭਰਾ ਮੈਂ ਇਹੋ ਜਿਹੇ ਦੇਖਿਆ, ਉਹ ਪਤੰਦਰ ਦੇ ਉੱਠਦੇ ਹੀ ਛੇ ਸੱਤ ਵਜੇ ਆ, ਜਦੋਂ ਐਡਾ ਦਿਨ ਚੜ੍ਹ ਜਾਂਦਾ ਵਾ।
ਜੇ ਤੁਸੀਂ ਮੰਨ ਕੇ ਚੱਲੋ ਤੁਹਾਡੇ ਨਾਲ ਦਾ ਬੰਦਾ ਵਾ, ਤੁਹਾਡੇ ਦੋ ਬੰਦੇ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਦੋ ਬੰਦੇ ਦੇ ਵਿੱਚ ਤੁਹਾਡੇ ਕੰਪੀਟੀਸ਼ਨ ਚੱਲਦਾ ਪਿਆ ਵਾ, ਹਨਾ, ਤੁਹਾਨੂੰ ਤੁਹਾਨੂੰ ਦੋਵਾਂ ਨੂੰ ਚੌਵੀ ਘੰਟੇ ਦਿੱਤੇ, ਉਹਦੇ ਕੋਲ ਵੀ ਚੌਵੀ ਘੰਟੇ ਆ, ਤੁਹਾਡੇ ਕੋਲ ਵੀ ਚੌਵੀ ਘੰਟੇ ਆ। ਮੰਨ ਕੇ ਚੱਲੋ ਉਹ ਬੰਦਾ ਤੁਹਾਡੇ ਨਾਲ ਦਾ ਜਿਹੜਾ ਤੁਹਾਡੇ ਨਾਲ ਕੰਪੀਟੀਸ਼ਨ ਜਿਹਦੇ ਨਾਲ ਚੱਲਦਾ ਪਿਆ, ਉਹ ਬੰਦਾ ਸਵੇਰੇ ਚਾਰ ਵਜੇ ਉੱਠ ਗਿਆ, ਚਾਰ ਵਜੇ ਉੱਠ ਗਿਆ ਜੀ, ਤੇ ਤੁਸੀਂ ਉੱਠੇ ਛੇ ਵਜੇ, ਤੁਸੀਂ ਦੋ ਘੰਟੇ ਤਾਂ ਪਹਿਲਾਂ ਹੀ ਪਿੱਛੇ ਚੱਲਦੇ ਪਏ ਹੋ ਉਤੋਂ। ਕੀ ਕਰੋਗੇ ਹੁਣ? ਤੁਸੀਂ ਖੁਦ ਸੋਚੋ, ਉਹ ਦੋ ਘੰਟੇ ਅੱਗੇ ਜਾ ਰਹੇ ਕਿ ਤੁਸੀਂ ਪਿੱਛੇ ਜਾ ਰਹੇ ਹੋ? ਉਹ ਬੰਦੇ ਨੇ ਸਵੇਰੇ ਉੱਠ ਕੇ ਆਪਣੀ ਐਕਸਰਸਾਈਜ਼ ਵੀ ਕਰ ਲਈ, ਤੁਸੀਂ ਛੇ ਵਜੇ ਉੱਠ ਕੇ ਆਪਣੀ ਐਕਸਰਸਾਈਜ਼ ਕਰਦੇ ਪਏ ਹੋ, ਯਾਨੀ ਕਿ ਉਹ ਬੰਦਾ ਅੱਗੇ ਨਿਕਲ ਗਿਆ। ਸੋ ਜਿੰਨੀ ਛੇਤੀ ਤੁਸੀਂ ਉੱਠਣ ਦੀ ਕੋਸ਼ਿਸ਼ ਕਰੋਗੇ ਨਾ, ਤੁਹਾਡੇ ਲਈ ਉਨਾ ਹੀ ਫਾਇਦਾ ਵਾ, ਤੇ ਜਿੰਨੀ ਛੇਤੀ ਤੁਸੀਂ ਸੌਣ ਦੀ ਕੋਸ਼ਿਸ਼ ਕਰੋਗੇ, ਉਹ ਤੁਹਾਡੇ ਲਈ ਵੀ ਫਾਇਦਾ ਵਾ। ਇਹ ਨਾ ਹੋਵੇ ਤੁਸੀਂ ਸ਼ਾਮੀ ਛੇ ਵਜੇ ਹੀ ਸੋ ਜਾਓ, ਤੁਸੀਂ ਕਹੋ ਨਹੀਂ ਵੀ ਵੀ ਛੇਤੀ ਸੌਣਾ, ਛੇ ਵਜੇ ਨਹੀਂ। ਸੋ ਇਸ ਕਰਕੇ ਆਪਣਾ ਇੱਕ ਟਾਈਮ ਟੇਬਲ ਬਣਾਓ। ਰਾਤ ਨੂੰ ਸੌਣ ਲੱਗੇ ਲਿਖੋ ਵੀ ਯਾਰ ਮੈਂ ਸਵੇਰੇ ਤੜਕੇ ਚਾਰ ਵਜੇ ਉੱਠਣਾ ਹੀ ਉੱਠਣਾ, ਹਰ ਹਾਲਤ ਦੇ ਵਿੱਚ ਉੱਠਣ ਸਾਰ ਮੈਂ ਆਹ ਕੰਮ ਕਰਨਾ, ਆਹ ਕਰਨਾ, ਵੀਹ ਮਿੰਟ ਦੇ ਵਿੱਚ ਮੈਂ ਸਾਰਾ ਕੁਛ ਆਪਣਾ ਆਹ ਕੰਮ ਨਿਬੇੜ ਲੈਣਾ। ਉਸ ਤੋਂ ਬਾਅਦ ਇੱਕ ਘੰਟਾ ਮੈਂ ਆਪਣੀ ਕਸਰਤ ਕਰਨੀ ਹੀ ਕਰਨੀ ਆ। ਫਿਰ ਉਸ ਤੋਂ ਬਾਅਦ ਮੈਂ ਬ੍ਰੇਕਫਾਸਟ ਕਰਾਂਗਾ, ਬ੍ਰੇਕਫਾਸਟ ਕਰਕੇ ਫਿਰ ਮੈਂ ਉੱਥੇ ਜਾਵਾਂਗਾ, ਆਫਿਸ ਜਾਵਾਂਗਾ, ਉੱਥੋਂ ਮੈਂ ਇੱਥੇ ਆਵਾਂਗਾ, ਇੱਥੇ ਆਵਾਂਗਾ, ਕਿਸੇ ਕੋਲ ਨਹੀਂ ਖੜਾਂਗਾ। ਕਿਉਂਕਿ ਸਾਡੇ ਦੀ ਆਦਤ ਪਤਾ ਕੀ ਆ ਸਾਡੇ ਲੋਕਾਂ ਦੀ, ਜਦੋਂ ਅਸੀਂ ਕਿਤੇ ਜਾਈਏ, ਸਾਨੂੰ ਕੋਈ ਯਾਰ ਦੋਸਤ ਮਿਲ ਜੇ ਜਾਂ ਕੋਈ ਵੀ ਮਿਲ ਜੇ ਜਿਹਨੂੰ ਅਸੀਂ ਇੱਕ ਦੋ ਵਾਰ ਮਿਲੇ ਹੀਏ, ਅਸੀਂ ਉਹਦੇ ਕੋਲ ਉਹੀ ਖੜ ਜਾਂਦੇ ਹਾਂ, ਗੱਲਾਂ ਮਾਰਨ ਲੱਗ ਜਾਂਦੇ ਹਾਂ। ਗੱਲਾਂ ਮਾਰਦੇ ਮਾਰਦੇ ਸਾਨੂੰ ਪਤਾ ਹੀ ਨਹੀਂ ਲੱਗਦਾ ਟਾਈਮ ਕਿੰਨਾ ਨਿਕਲ ਗਿਆ। ਅਸੀਂ ਦੋ ਤਿੰਨ ਘੰਟੇ ਅਸੀਂ ਉੱਥੇ ਹੀ ਖਰਾਬ ਕਰ ਦਿੰਦੇ ਹਾਂ। ਉਹ ਦੋ ਤਿੰਨ ਘੰਟੇ ਤੁਸੀਂ ਨਹੀਂ ਖਰਾਬ ਕਰੋਗੇ। ਸੋ ਇਸ ਕਰਕੇ ਆਪਣਾ ਟਾਈਮ ਟੇਬਲ ਬਣਾਓ। ਜਦੋਂ ਤੁਸੀਂ ਆਪਣਾ ਟਾਈਮ ਟੇਬਲ ਬਣਾ ਲਓਗੇ, ਇਹਦਾ ਡਾਇਰੀ ਦੇ ਉੱਤੇ ਲਿਖ ਲਓਗੇ, ਜੇ ਤੁਸੀਂ ਉਹਦੇ ਹਿਸਾਬ ਨਾਲ ਚੱਲੋਗੇ ਨਾ, ਫਿਰ ਤੁਸੀਂ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਬਦਲਾਅ ਆਉਂਦਾ। ਮੈਂ ਨਾ ਅੱਜ ਤੋਂ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਮੈਂ ਨਾ ਦਿੱਲੀ ਗਿਆ ਸੀਗਾ। ਦਿੱਲੀ ਮੈਂ ਜਦੋਂ ਗਿਆ ਸੀਗਾ, ਮੇਰੇ ਨਾ ਸ਼ੋਲਡਰ ਦਾ ਆਪਰੇਸ਼ਨ ਹੋਣਾ ਸੀਗਾ, ਤੇ ਮੈਂ ਸ਼ੀਸ਼ ਗੰਜ ਸਾਹਿਬ ਗੁਰਦੁਆਰਾ ਸਾਹਿਬ ਰੁਕਿਆ ਸੀਗਾ ਉੱਥੇ। ਤੇ ਉੱਥੇ ਤਾਂ ਮੈਨੂੰ ਇੱਕ ਬੰਦਾ ਮਿਲਿਆ, ਤੇ ਯਾਰ ਉਹ ਬੰਦੇ ਨੂੰ ਦੇਖ ਕੇ ਮੈਂ ਬੜਾ ਹੈਰਾਨ ਹੋਇਆ। ਉਹ ਬੰਦਾ ਨਾ ਆਪਣੀ ਜੇਬ ਦੇ ਵਿੱਚ ਆਪਣੀ ਜੇਬ ਦੇ ਵਿੱਚ ਇੱਕ ਵਾਈਟ ਪੇਜ ਰੱਖਦਾ ਸੀਗਾ। ਉਹਨੇ ਵਾਈਟ ਪੇਜ ਦੇ ਉੱਤੇ ਨਾ ਆਪਣੀ ਪੂਰੀ ਡਿਟੇਲ ਲਿਖੀ ਹੋਈ ਸੀ ਵੀ ਯਾਰ ਮੈਂ ਦੋ ਹਜ਼ਾਰ ਦੇ ਵਿੱਚ ਮੈਂ ਕਾਰ ਲੈਣੀ ਆ, ਤੇ ਦੋ ਹਜ਼ਾਰ ਦੇ ਆਹ ਅੱਠਵੇਂ ਮਹੀਨੇ ਦੇ ਵਿੱਚ ਮੈਂ ਆਹ ਕੰਮ ਕਰਨਾ ਹੀ ਕਰਨਾ ਵਾ, ਤੇ ਇਹਦੇ ਵਿੱਚ ਮੈਂ ਕਰਨਾ ਹੀ ਕਰਨਾ। ਉਹਦੇ ਨਾਲ ਉਹਨੇ ਨਾ ਕਾਰ ਦੀ ਫੋਟੋ ਵੀ ਚਿਪਕਾਈ ਹੋਈ ਸੀਗੀ, ਜੋ ਜੋ ਉਹਨੇ ਹਾਸਲ ਕਰਨਾ ਸੀ ਉਹਦੀਆਂ ਫੋਟੋ ਕਟਿੰਗ ਕਰਕੇ ਲਾਈਆਂ ਹੋਈਆਂ ਸੀਗੀਆਂ, ਤੇ ਉਹਨੇ ਲਿਖਿਆ ਹੋਇਆ ਸੀ ਬਕਾਇਦਾ ਮਹੀਨਾ ਲਿਖਿਆ ਹੋਇਆ ਸੀ ਵੀ ਆਹ ਮਹੀਨੇ 'ਚ ਮੈਂ ਕਰਨਾ, ਆਹ ਇਹਦੇ 'ਚ ਕਰਨਾ, ਵੀ ਆਹ ਕਰਨਾ, ਫਲਾਣਾ ਕਰਨਾ। ਉਹਨੇ ਮੈਨੂੰ ਬੰਦਾ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ, ਉਹਦੇ ਵਿਚਾਰ ਮੇਰੇ ਨਾਲ ਰਲ ਗਏ ਦੋਵਾਂ ਦੇ, ਸਾਡੇ ਦੋਵਾਂ ਦੇ ਵਿਚਾਰ ਰਲ ਗਏ। ਜਦੋਂ ਸਾਡੇ ਦੋਵਾਂ ਦੇ ਵਿਚਾਰ ਰਲੇ ਤੇ ਉਹ ਬੰਦੇ ਨੇ ਫਿਰ ਮੈਨੂੰ ਅਖੀਰ ਦੇ ਵਿੱਚ ਕੱਢ ਕੇ ਦਿਖਾਇਆ, ਕਹਿੰਦਾ ਆਹ ਦੇਖੋ ਜੀ ਮੈਂ ਇੱਦਾਂ ਕਰਕੇ ਸਾਰਾ ਕੁਝ ਲਿਖਿਆ ਹੋਇਆ ਵਾ। ਮੈਂ ਕਿਹਾ ਵੀ ਤੁਸੀਂ ਇੱਦਾਂ ਪਹਿਲਾਂ ਕਿਉਂ ਲਿਖ ਕੇ ਰੱਖਿਆ? ਕਹਿੰਦਾ ਜਦੋਂ ਇਹ ਮੈਂ ਲਿਖ ਕੇ ਰੱਖਾਂਗਾ ਨਾ ਤਾਂ ਮੇਰੇ ਦਿਮਾਗ ਨੂੰ ਇੰਡੀਕੇਟਰ ਜਾਂਦਾ ਰਹੇਗਾ ਵੀ ਯਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਕੰਮ ਕਰਨੇ ਹੀ ਕਰਨੇ ਆ। ਕਹਿੰਦਾ ਤੇ ਕਹਿੰਦਾ ਇਹਨੂੰ ਨਾਲ ਮੈਂ ਤਾਂ ਰੱਖਦਾ, ਜਦੋਂ ਵੀ ਮੈਂ ਜੇਬ ਦੇ ਵਿੱਚ ਹੱਥ ਮਾਰਦਾ ਵਾਂ ਤਾਂ ਮੇਰੇ ਹੱਥ ਦੇ ਵਿੱਚ ਇਹ ਪੇਜ ਲੱਗਦਾ ਵਾ, ਤਾਂ ਮੈਂ ਕੱਢ ਕੇ ਇਹਨੂੰ ਦੇਖਦਾ ਵਾਂ, ਤਾਂ ਕਹਿੰਦਾ ਮੇਰੇ ਦਿਮਾਗ ਨੂੰ ਉਹ ਇੰਡੀਕੇਟਰ ਜਾਂਦਾ ਵਾ। ਮੈਂ ਕਹਿੰਦਾ ਫਿਰ ਹੋਰ ਜ਼ਿਆਦਾ ਕੰਮ ਤੇਜ਼ੀ ਨਾਲ ਆਪਣਾ ਵਧਾ ਦਿੰਦਾ ਵੀ ਮੈਂ ਇਹ ਕੰਮ ਕਰਨਾ ਹੀ ਕਰਨਾ ਵਾ। ਕਹਿੰਦਾ ਜਿਹੜਾ ਮੇਰਾ ਬਿਜ਼ਨਸ ਚੱਲਦਾ ਵਾ ਉਹਨੂੰ ਮੈਂ ਤੇਜ਼ ਕਰ ਦਿੰਦਾ ਵਾਂ ਵੀ ਕਿਵੇਂ ਕਰਨਾ ਬਿਜ਼ਨਸ ਨੂੰ, ਕਿਵੇਂ ਨਹੀਂ ਕਰਨਾ, ਆਪਣੇ ਬਿਜ਼ਨਸ ਨੂੰ ਉੱਪਰ ਕਿਵੇਂ ਲੈ ਕੇ ਜਾਣਾ ਵਾ।
ਸੋ ਮੈਂ ਸੋਚਿਆ ਵੀ ਯਾਰ ਉਹ ਬੰਦੇ ਨੂੰ ਦੇਖ ਕੇ ਯਾਰ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਵਾਕਈ ਯਾਰ ਆਹ ਬੰਦਾ ਬਹੁਤ ਉੱਪਰ ਤੱਕ ਜਾਊਗਾ। ਵਾਕਈ ਯਾਰ ਉਹ ਬੰਦਾ ਮੇਰੇ ਖਿਆਲ ਦੇ ਵਿੱਚ ਮੈਨੂੰ ਮਿਲਿਆ ਤੇ ਨਹੀਂ ਹੈਗਾ, ਪਰ ਉਹ ਬੰਦਾ ਯਾਰ ਮੈਨੂੰ ਲੱਗਦਾ ਬਹੁਤ ਉਚਾਈ ਤੱਕ ਪਹੁੰਚਿਆ ਹੋਣਾ ਬੰਦਾ ਉਹ, ਉਹਨੇ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਹਾਸਲ ਕੀਤਾ ਹੋਣਾ। ਜਿਹੜੇ ਲੋਕ ਇਸ ਤਰੀਕੇ ਨਾਲ ਚੱਲਦੇ ਨੇ ਨਾ, ਆਪਣਾ ਟਾਈਮ management ਲਿਖ ਕੇ, ਜੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਹਾਸਲ ਕਰਨਾ ਹੁੰਦਾ ਉਹ ਚੀਜ਼ਾਂ ਉਹ ਲਿਖ ਕੇ ਉਹ ਚੱਲਦੇ ਨੇ ਨਾ, ਤਾਂ ਉਹ ਇੱਕ ਨਾ ਇੱਕ ਦਿਨ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੁੰਦੇ ਨੇ, ਬਹੁਤ ਛੇਤੀ ਕਾਮਯਾਬ ਹੁੰਦੇ ਨੇ। ਕਿਉਂਕਿ ਜਿਹੜੀ ਖੇਡ ਆ ਤੁਹਾਡੀ, ਜਿਹੜਾ ਜੋ ਵੀ ਖੇਲ ਆ, ਜੋ ਵੀ ਤੁਸੀਂ ਪਹੁੰਚਣਾ ਚਾਹੁੰਦੇ ਮੰਜ਼ਿਲ ਤੇ, ਉਹ ਸਾਰੀ ਖੇਡ ਤੁਹਾਡੇ ਦਿਮਾਗ ਦੀ ਆ। ਜੋ ਤੁਸੀਂ ਦਿਮਾਗ ਨੂੰ ਦੱਸੋਗੇ, ਜੋ ਤੁਸੀਂ ਇਹਨੂੰ ਸਿਖਾਓਗੇ, ਉਹ ਤੁਹਾਡੇ ਦਿਮਾਗ ਨੇ ਉਸੇ ਤਰ੍ਹਾਂ ਕਰਨਾ ਵਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਆਪਣੇ ਦਿਮਾਗ ਨੂੰ ਕਿਸ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ। ਸੋ ਇਸ ਕਰਕੇ ਤੁਸੀਂ ਅੱਜ ਤੋਂ ਹੀ, ਜੇ ਤੁਸੀਂ ਮੇਰੀ ਵੀਡੀਓ ਅੱਜ ਦੇਖਦੇ ਪਏ ਹੋ ਨਾ, ਤਾਂ ਅੱਜ ਤੋਂ ਹੀ ਤੁਸੀਂ ਇੱਦਾਂ ਦੀ ਇੱਕ ਡਾਇਰੀ ਲਾ ਲਓ ਤੇ ਡਾਇਰੀ ਦੇ ਵਿੱਚ ਲਿਖ ਲਓ, ਸੌਣ ਲੱਗੇ ਲਿਖ ਲਓ ਵੀ ਯਾਰ ਸਵੇਰੇ ਮੈਂ ਇੰਨੇ ਵਜੇ ਉੱਠੂੰਗਾ, ਸਵੇਰੇ ਆਹ ਕਰਨਾ, ਮੈਂ ਆਹ ਕਰਨਾ, ਆਹ ਕੰਮ ਮੈਂ ਵੀਹ ਮਿੰਟ ਦੇ ਵਿੱਚ ਕਰ ਦੇਣਾ, ਬ੍ਰੇਕਫਾਸਟ ਪੰਦਰਾਂ ਮਿੰਟ ਦੇ ਵਿੱਚ ਕਰ ਦੇਣਾ, ਲੰਚ ਮੈਂ ਇੰਨੇ ਟਾਈਮ 'ਚ ਕਰ ਲੈਣਾ, ਉੱਥੇ ਇੰਨੇ ਵਜੇ ਪਹੁੰਚਣਾ, ਇਹਨੂੰ ਮਿਲਣਾ, ਇਹਨੂੰ ਮਿਲਣਾ, ਇਹਨੂੰ ਮਿਲਣਾ। ਜਦੋਂ ਤੁਸੀਂ ਉਸ ਤਰੀਕੇ ਨਾਲ ਤੁਸੀਂ ਚੱਲਣ ਲੱਗ ਗਏ ਨਾ, ਉਹ ਦਿਨ ਦੂਰ ਨਹੀਂ ਹੈਗੇ ਯਾਰ ਜਦੋਂ ਤੁਹਾਡੀ ਜ਼ਿੰਦਗੀ ਬਦਲੇਗੀ। ਜ਼ਿੰਦਗੀ ਤੁਹਾਡੀ ਮਿੰਟਾਂ ਸਕਿੰਟਾਂ 'ਚ ਹੀ ਬਦਲ ਜਾਣੀ ਆ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੀ ਦਿਨ ਕਦੋਂ ਬਦਲ ਗਏ। ਸੋ ਇਸ ਕਰਕੇ ਆਪਣੇ ਟਾਈਮ ਨੂੰ ਮੈਨੇਜ ਕਰਨਾ ਸਿੱਖੋ। ਜਦੋਂ ਤੁਸੀਂ ਆਪਣੇ ਟਾਈਮ ਨੂੰ ਮੈਨੇਜ ਕਰਨਾ ਸਿੱਖ ਗਏ ਤਾਂ ਸਮਝ ਲਓ ਤੁਸੀਂ ਦੁਨੀਆ ਤੇ ਬਹੁਤ ਛੇਤੀ ਤੁਸੀਂ ਰਾਜ ਕਰੋਗੇ, ਰਾਜ ਕਰੋਗੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।